Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਵੀ ਫੋਲੋ ਕਰ ਲਓ, ਵੱਧ ਤੋਂ ਵੱਧ ਸਪੋਰਟ ਕਰੋ ਬਈ। ਆਪਣੇ NAGRA PRODUCTION Facebook page ਵੀ ਚਲਾਏਗਾ। ਤੇ ਆਉਣੇ ਆਪਾਂ ਮੁੱਦੇ ਦੀ ਗੱਲ, ਕਬੂਤਰ ਲੈ ਕੇ ਆਏ ਬਈ ਅੱਜ ਆਪਾਂ ਫੇਰ ਤੁਹਾਡੇ ਖਾਤਰ ਨਵੇਂ ਤੋਂ ਨਵੇਂ, 300 ਦਾ ਇੱਕ, 600 ਦੇ ਦੋ। ਕਬੂਤਰ ਪੂਰੇ ਵਧੀਆ ਨੇ, ਜਿੰਨੇ ਵੀ ਕਹਿੰਦਾ ਉਨੇ ਹੀ ਵਧੀਆ ਨੇ, ਠੀਕ ਹੈ ਜੀ। ਤੇ ਵਿਖਾਉਣੇ ਤੁਹਾਨੂੰ ਆਪਾਂ ਪਹਿਲਾ ਕਬੂਤਰ, 300 ਦਾ ਇੱਕ, 600 ਦੇ ਦੋ ਆ ਬਈ। ਕਬੂਤਰ ਦੇਖੋ ਤੁਸੀਂ, ਪੂਰੇ ਸ਼ਾਨਦਾਰ ਕਬੂਤਰ ਆ ਬਈ। ਆਉਂਦਾ ਜਮਾ ਕਲੀਅਰ, ਚਿੱਟੀਆਂ ਅੱਖਾਂ, ਲਾਲ ਚੁੱਟ ਬਾਈ, ਪੂਰੀ ਨੋਕ ਆ ਕਬੂਤਰ ਦੀ। ਲੋ ਬਾਈ ਜੀ, ਕਰੋ ਫਰਾਂ ਦਾ ਸ਼ੌਂਕ, ਕਲੀਅਰ ਆ ਪੂਰਾ। ਲੋ ਬਾਈ ਜੀ, ਕਰ ਲਓ ਪੰਜਿਆਂ ਦਾ ਸ਼ੌਂਕ ਬਾਈ। ਕਬੂਤਰ ਇਹ ਦੇ ਦੇ ਤੁਹਾਨੂੰ, ਐ ਸਮਝ ਲਓ ਵੀ ਤੋਹਫੇ ਦੇਵਾਂਗੇ ਬਾਈ, ਤੁਹਾਨੂੰ ਤੋਹਫੇ ਦੇਵਾਂਗੇ ਇੱਕ ਤਰ੍ਹਾਂ ਦੇ। ਜਿਹੜੇ ਕਬੂਤਰ ਦੇਵਾਂਗੇ ਤੋਹਫੇ ਹੀ ਦੇਵਾਂਗੇ ਬਾਈ। ਉਧਰ ਹੋ ਜਾ ਬਾਈ, ਉਧਰ, ਇੱਧਰ ਦੇਖਣਾ ਤੈਨੂੰ ਲੋਕਾਂ ਨੇ। ਲਓ ਬਾਈ ਜੀ, ਤੁਹਾਨੂੰ ਦੂਜਾ ਕਬੂਤਰ ਦਿਖਾਉਣੇ ਆਪਾਂ। ਕਬੂਤਰੀ ਆ ਬਾਈ, ਕਰਿਓ ਚੈੱਕ। ਲਾਲ ਸਿਰ ਬਾਈ, ਪੂਰੀ ਨੋਕ, ਚਿੱਟੀਆਂ ਅੱਖਾਂ, ਸੁਨਹਿਰੀਆਂ ਅੱਖਾਂ ਨੇ ਬਾਈ, ਸੁਨਹਿਰੀਆਂ, ਪੂਰੀ ਨੋਕ ਆ ਬਾਈ ਜੀ। ਕਰੋ ਚੈੱਕ ਬਾਈ ਫਰਾਂ। ਲਓ ਬਾਈ ਜੀ, ਫਰਾਂ ਦੀ ਕੁਆਲਿਟੀ ਚੈੱਕ ਕਰ ਲਓ। ਆਹ ਲਓ ਜੀ, ਕਰੋ ਪੰਜਿਆਂ ਦੀ ਕੁਆਲਿਟੀ ਵੀ ਚੈੱਕ। ਸਾਰੇ ਕਬੂਤਰ ਛਾਤਰੀ ਤੇ ਲੱਗੇ ਹੋਏ ਬਾਈ, ਬੱਚਿਆਂ ਖਾਤਰ ਲੱਗੇ ਨੇ, ਬੱਚਿਆਂ ਖਾਤਰ ਲੈ ਜਾਓ। 300 ਦਾ ਇੱਕ ਆ ਬਾਈ, 600 ਦੇ ਦੋ ਆ ਬਾਈ। ਦੇਖੋ ਬਾਈ, ਕਰਾ ਬਾਈ ਕੱਲਾ ਕੱਲਾ ਚੈੱਕ ਆ। ਤੇ ਉਸ ਤੋਂ ਬਾਅਦ ਲਓ ਬਾਈ ਜੀ, ਆਪਾਂ ਤੁਹਾਨੂੰ ਕਬੂਤਰ ਦਿਖਾਉਣੇ ਆ ਹਰੀਆਂ ਅੱਖਾਂ ਦਾ। ਹਰੀਆਂ ਅੱਖਾਂ ਦੇ ਕਬੂਤਰ ਦੀ ਬਹੁਤ ਮੰਗ ਆ ਬਾਈ। ਹਰੀਆਂ ਅੱਖਾਂ ਦਾ ਨਰ ਬਾਈ ਹੈ, ਸਾਫ ਚਿੱਟਾ, ਹਰੀਆਂ ਅੱਖਾਂ ਨੇ ਬਾਈ ਦੋਵੇਂ, ਚਿੱਟੀ ਨੋਕ ਆ ਬਾਈ। ਲੋ ਬਾਈ ਜੀ, ਕਰੋ ਚੈੱਕ ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਹਰੀਆਂ ਅੱਖਾਂ ਦੇ ਕਬੂਤਰ ਆ ਬਾਈ। ਤੇ ਲਓ ਜੀ, ਕਰੋ ਬਾਈ ਪੰਜੇ ਦਾ ਸ਼ੌਂਕ। ਹਰੀਆਂ ਅੱਖਾਂ ਦਾ ਕਬੂਤਰ ਆ ਬਾਈ, ਇੱਧਰ ਕਰਾ ਦੇ ਬਈ ਸ਼ੌਂਕ। ਇਹ ਹਰੀਆਂ ਅੱਖਾਂ ਦਾ ਨਰ ਆ ਬਾਈ। ਉਸ ਤੋਂ ਬਾਅਦ ਵਿਖਾਉਣਾ ਬਾਈ ਤੁਹਾਨੂੰ ਕਬੂਤਰ ਆਪਾਂ ਇੱਕ ਹੋਰ। ਲਓ ਬਾਈ ਜੀ, ਚਿੱਟੀਆਂ ਅੱਖਾਂ ਨੇ ਬਾਈ, ਸਾਫ ਚਿੱਟੀ ਹੈ ਕਬੂਤਰੀ, ਚਿੱਟੀ ਨੋਕ ਆ ਬਾਈ ਇਹਦੀ ਵੀ। ਫਰਾਂ ਦਾ ਸ਼ੌਂਕ ਕਰ ਲਓ ਬਾਈ। ਤੇ ਆਹ ਕਰੋ ਜੀ ਪੰਜੇ ਦਾ ਸ਼ੌਂਕ ਬਾਈ।
ਤੇ ਲਓ ਬਾਈ ਜੀ, ਆਹ ਵੱਡਾ ਕਬੂਤਰ ਹੈਗਾ। ਹੁਣ ਤੁਹਾਨੂੰ ਦਿਖਾਉਣਾ ਵੱਡਾ ਕਬੂਤਰ ਬਾਈ। ਇੱਧਰ ਕਰੋ। ਖੱਟੀਆਂ ਅੱਖਾਂ ਨਾਲ ਬਾਈ, ਕਾਲੀ ਨੋਕ ਹੈਗੀ, ਵੱਡਾ ਕਬੂਤਰ ਹੈਗਾ ਇਹ। ਬੱਚਿਆਂ ਵਾਲਾ ਕੱਟ ਕਰਿਆ ਬਾਈ, ਠੀਕ ਹੈ ਜੀ। ਤੇ ਇਹਦੀ ਪੂੰਛ ਦੇ ਵਿੱਚ ਬਾਈ 13 14 ਖੰਭ ਨੇ ਬਾਈ, ਗਿਣਤੀ ਮਾਰ ਕੇ ਦਿਖਾ ਸਕਦਾ ਆਪਾਂ ਨੂੰ। 1 2 3 4 5 6 7 8 9 10 11 12 13, 13 ਖੰਭਾ ਬਾਈ ਇਹਦੀ ਪੂੰਛ 'ਚ, ਠੀਕ ਹੈ ਜੀ ਬਾਈ। ਜਿਹਨੂੰ ਪਤਾ ਉਹ ਆਪੇ ਸਮਝ ਵੀ ਕਿਹੜਾ ਕਬੂਤਰ ਆ ਬਾਈ, ਵੱਡਾ ਕਬੂਤਰ ਆ ਬਾਈ ਇਹ।
ਉਹ ਗਈ ਨਹੀਂ ਹੈ ਤੂੰ।
ਲਓ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ। ਕਾਲੀ ਨੋਕ ਬਾਈ, ਚਿੱਟੀਆਂ ਅੱਖਾਂ।
ਗੁਲਾਬੀ ਵਾਲਾ ਸੁਣੀ ਦਿੰਦਾ।
ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਆਹ ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਂਕ। ਇਹਦੇ ਆ ਫੰਗ ਕੱਟੇ ਹੋਏ ਆ ਬਾਈ ਦੋ ਕੰਨੀਆਂ ਵਾਲੇ ਬਾਈ। ਲਓ ਬਾਈ, ਕਰੀ ਚੱਲੋ ਬਾਈ ਚੈੱਕ, ਕੱਲਾ ਕੱਲਾ ਕਬੂਤਰ ਤੁਹਾਨੂੰ ਚੈੱਕ ਕਰਾ ਦੇਣਾ ਬਾਈ ਅੱਜ। ਲਓ ਬਾਈ ਜੀ, ਇੱਕ ਕਬੂਤਰ ਹੋਰ ਚੈੱਕ ਕਰੋ। ਇਹਦੀਆਂ ਅੱਖਾਂ ਸੁਨਹਿਰੀ ਅੱਖਾਂ ਦਾ ਬਾਈ ਇਹ, ਕਾਲ ਨੋਕਾ, ਕਾਲੇ ਜਿਹੇ ਚੁੱਟਾ ਬਾਈ ਇਹਦੇ। ਉੱਡਦਾ ਬਾਈ ਫੁੱਲ ਆ ਇਹ, 1:30 2 ਵਜੇ ਤੱਕ ਉੱਡਦਾ ਬਾਈ ਇਹ ਕਬੂਤਰ। ਲਓ ਜੀ, ਪੰਜੇ ਵੀ ਦੇਖ ਲਓ ਬਾਈ ਇਹਦੇ, ਠੀਕ ਹੈ ਬਾਈ ਜੀ। ਲਓ ਬਾਈ ਜੀ, ਕਰੀ ਚਲੋ ਚੈੱਕ। ਆ ਜਾ ਬਾਈ ਇੱਧਰ। ਚਿੱਟੀਆਂ ਅੱਖਾਂ ਬਾਈ, ਚੀਨੀ ਕਬੂਤਰੀ ਹੈਗੀ, ਕਾਲ ਨੋਕੀ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ।
ਬਾਬਾ, ਸਾਈਕਲ ਖੜਾ ਰੇਡੀਓ ਵਾਲੇ।
ਆ ਲਓ ਜੀ, ਕਰੋ ਪੰਜੇ ਦਾ ਸ਼ੌਂਕ ਬਾਈ। ਆ ਕਰੀ ਬਾਈ ਫੋਨ ਬੰਦ। ਲਓ ਬਾਈ ਜੀ, ਕਰੋ ਚੈੱਕ।
ਲਓ ਬਾਈ ਜੀ, ਕਬੂਤਰ ਦਿਖਾਉਣਾ ਤੁਹਾਨੂੰ। ਚਿੱਟੀਆਂ ਅੱਖਾਂ ਬਾਈ, ਸਾਫ ਚਿੱਟਾ, ਚਿੱਟੀਆਂ ਅੱਖਾਂ, ਚਿੱਟੀ ਨੋਕ ਬਾਈ। ਕਬੂਤਰ ਦਾ ਵਜੂਦ ਦੇਖ ਲਓ ਬਾਈ ਪਹਿਲਾਂ, ਫੁੱਲ ਵੱਡਾ, ਲੰਬਾ ਲੂੰਜਾ ਕੱਦ ਕਾਠ ਚ ਬਾਈ। ਰੇਟ ਉਹੀ 300 ਦਾ ਇੱਕ ਆ ਬਾਈ, ਸਾਫ ਚਿੱਟਾ ਬਾਈ ਜੀ। ਇਹ ਫੰਗ ਆ ਰਿਹਾ ਬਾਈ ਇਹਦੇ, ਠੀਕ ਹੈ ਬਾਈ, ਫੰਗ ਆ ਰਿਹਾ ਹੈਗੇ। ਲਓ ਬਾਈ ਜੀ, ਕਰੋ ਪੰਜਾਂ ਦਾ ਸ਼ੌਕ ਬਾਈ। ਲਓ ਬਾਈ ਜੀ, ਕਰੋ ਮਦੀਨ ਚੈੱਕ। ਖੱਟੀਆਂ ਅੱਖਾਂ, ਪੂਰੀ ਨੋਕ, ਲਾਲ ਸਿਰਾ ਬਾਈ। ਠੀਕ ਹੈ ਬਾਈ ਜੀ। ਆ ਕੰਨੀ ਵਾਲੇ ਫੰਗ ਆ ਰਹੇ ਲਾਸਟ, ਲਾਸਟ ਫੰਗ ਦੋਵੇਂ ਪਾਸੇ ਆ ਰਿਹਾ ਬਾਈ ਕੰਨੀ ਵਾਲੇ। ਲਓ ਬਾਈ ਜੀ, ਕਰੋ ਪੰਜੇ ਦਾ ਸ਼ੌਂਕ ਬਾਈ। ਲਓ ਬਾਈ ਜੀ, ਕਰੋ ਚੈੱਕ। ਲਾਲ ਚੀਨੀ ਕਬੂਤਰੀ ਹੈ, ਖੱਟੀਆਂ ਅੱਖਾਂ ਬਾਈ, ਪੂਰੀ ਨੋਕ ਹੈਗੀ। ਰੇਟ ਉਹੀ 300 ਦਾ ਇੱਕ ਆ ਬਾਈ, 600 ਦੇ ਦੋ ਆ ਬਾਈ। ਫਰਾਂ ਦਾ ਕਰ ਲਓ ਸ਼ੌਂਕ ਬਾਈ। ਲਓ ਬਾਈ ਜੀ, ਕਰੋ ਪੰਜਾਂ ਦਾ ਸ਼ੌਂਕ ਬਾਈ। ਲਓ ਬਾਈ ਜੀ, ਫੇਰ ਕਰੋ ਚੈੱਕ ਲਾਲ ਚੀਨੀ ਮਦੀਨ ਬਾਈ। ਚਿੱਟੀਆਂ ਅੱਖਾਂ ਨੇ ਬਾਈ, ਲਾਲ ਚੀਨੀਆਂ, ਪੂਰੀ ਨੋਕ ਆ ਬਾਈ। ਕੱਚੀਆਂ ਪੀਲੀਆਂ ਅੱਖਾਂ ਨੇ ਦੀਆਂ ਯਾਰ, ਕੱਚੀਆਂ ਪੀਲੀਆਂ ਅੱਖਾਂ ਨੇ ਬਾਈ, ਲਾਲ ਚੀਨੀ। ਲਓ ਬਾਈ ਜੀ, ਕਰੋ ਪੰਜੇ ਦਾ ਸ਼ੌਂਕ। ਲਿਆ ਵੀ ਇੱਧਰ ਮੋੜਿਆ। ਲਓ ਬਾਈ ਜੀ, ਮਦੀਨ ਚੈੱਕ ਕਰੋ। ਖੱਟੀਆਂ ਅੱਖਾਂ, ਕਾਲ ਸਿਰੀ ਬਾਈ, ਕਾਲ ਨੋਕੀ, ਕਾਲੇ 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 ਸਿੰਬਾ ਬਾਈ। ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਤੇ ਆਹ ਲਓ ਜੀ, ਕਰੋ ਪੰਜੇ ਦਾ ਸ਼ੌਂਕ ਬਾਈ ਜੀ।
ਲਓ ਬਾਈ, ਕਾਲੀਆਂ ਅੱਖਾਂ ਦਾ, ਕਾਲੀਆਂ ਅੱਖਾਂ ਬਾਈ, ਸਾਫ ਚਿੱਟਾ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਲਓ ਜੀ, ਪੰਜਿਆਂ ਦਾ ਵੀ ਸ਼ੌਂਕ ਕਰ ਲਓ ਬਾਈ। ਕਬੂਤਰ ਅੱਜ ਆਏ ਹੋਏ ਨੇ ਬਾਈ ਆਪਣੇ ਕੋਲ ਇੱਕ ਤੋਂ ਇੱਕ ਕਬੂਤਰ। ਦੇਖ ਲਓ ਤੁਸੀਂ, ਇੱਕ ਤੋਂ ਇੱਕ ਕਬੂਤਰ ਆਇਆ ਬਾਈ ਆਪਣੇ ਕੋਲ। ਲਓ ਬਾਈ ਜੀ, ਸਵਾਹ ਰੰਗਾ, ਚਿੱਟੀਆਂ ਅੱਖਾਂ, ਕਾਲੀ ਭੂਰੀ ਜੀ ਨੋਕ ਆ ਬਾਈ। ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਸਵਾਹ ਰੰਗਾ ਹੈ, ਸਵਾਹ ਰੰਗਾ ਆ ਬਾਈ। ਕਰਾਈ ਚੱਲ ਬਈ ਚੈੱਕ ਮੁੰਡਾ ਕੱਲਾ ਕੱਲਾ ਕਬੂਤਰ ਅੱਜ। ਲਓ ਬਾਈ ਜੀ, ਹੋਰ ਕਰੋ ਚੈੱਕ ਚੈੱਕ ਕਬੂਤਰੀ। ਖੱਟੀਆਂ ਅੱਖਾਂ, ਲਾਲ ਸਿੰਬਾ ਬਾਈ ਸਿਰ ਤੇ, ਪੂਰੀ ਨੋਕ ਹੈਗੀ। ਕਰ ਲਓ ਬਾਈ ਜੀ ਫਰਾਂ ਸ਼ੌਂਕ। ਲਓ ਜੀ, ਪੰਜਿਆਂ ਦਾ ਸ਼ੌਂਕ ਕਰੋ ਬਾਈ। ਲਓ ਬਾਈ ਜੀ, ਕੱਲਾ ਕੱਲਾ ਚੈੱਕ ਕਰਾ ਦੇਣਾ ਤੁਹਾਨੂੰ ਅੱਜ, ਲਾਂਭਾ ਨਾ ਦਿਓ ਵੀ ਚੈੱਕ ਨਹੀਂ ਕਰਾਇਆ ਕਬੂਤਰ ਸਾਨੂੰ। ਲਓ ਬਾਈ ਜੀ, ਇਹਦੇ ਫੰਗ ਆ ਰਹੇ ਗੇ। ਕਮਾਂਡ ਲਓ ਬਈ, ਚਿੱਟੀ ਕਾਲੀ ਅੱਖਾਂ, ਕਾਲੀ ਅੱਖਾਂ ਬਾਈ, ਚਿੱਟੀ ਅੱਖਾਂ ਬਾਈ ਜੀ। ਤੇ ਆਹ ਦੇਖੋ, ਲਾਸਟ ਰਹਿੰਦੀ ਆ ਬਾਈ ਸੱਟਣ ਨੂੰ, ਆਹ ਆ ਰਹੀ ਆ ਬਾਈ। ਲਓ ਬਾਈ, ਲਾਸਟ ਲਾਸਟ ਰਹਿੰਦੀ ਆ ਬਾਈ ਸੱਟਣ ਨੂੰ, ਆਹ ਆ ਰਹੀ ਹੈਗੀ ਦੂਜੀ ਦੂਜੀ। ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ। ਲਓ ਬਾਈ ਜੀ, ਕਰਾ ਦੇ ਵੀ ਚੈੱਕ ਮੁੰਡਾ ਕੱਲਾ ਕੱਲਾ ਕਬੂਤਰ ਅੱਜ, ਕੱਲਾ ਕੱਲਾ ਚੈੱਕ ਕਰਾ ਦੇ, ਰਹਿ ਨਾ ਜਾਵੇ ਕੋਈ।
ਲੋ ਬਾਈ ਜੀ, ਮਦੀਨ ਚੈੱਕ ਕਰੋ, ਸੁਨਹਿਰੀ ਅੱਖਾਂ, ਲਾਲ ਚੀਨੀਆਂ ਬਾਈ। ਆ ਦੇਖੋ, ਇਹਦੇ ਮੱਥੇ ਤੇ ਵੀ ਰੰਗ ਨਹੀਂ ਲੱਗਿਆ, ਕੋਈ ਫੁੰਸੀ ਨਹੀਂ। ਇਹਦਾ ਕਲਰ ਇਹੋ ਜਿਹਾ ਬਾਈ, ਇਹਦਾ ਕਲਰ ਇਹੋ ਜਿਹਾ ਬਾਈ। ਕਰੋ ਜੀ ਚੈੱਕ ਫਰਾਂ ਦੀ ਕੁਆਲਿਟੀ। ਆ ਆ ਰਹੀ ਹੈ ਬਾਈ, ਕੰਨੀ ਟੁੱਟ ਗਈ। ਠੀਕ ਹੈ ਜੀ, ਕਬੂਤਰੀ ਬਹੁਤ ਸ਼ਾਨਦਾਰ ਹੈ ਬਾਈ। ਪੈਰ 'ਚ ਪੱਕੀ ਠੱਲਾ ਬਾਈ ਇਹਦੇ। ਲਓ ਬਾਈ, ਦਿਖਾ ਦੇ ਬਾਈ, ਕੱਲਾ ਕੱਲਾ ਚੈੱਕ ਕਰਾਈ ਚਲ ਬਈ। ਤੋਹਫੇ ਆ ਗਏ ਤੋਹਫੇ। ਲਓ ਬਾਈ ਜੀ, ਖੱਟੀ ਅੱਖਾਂ ਦੀ ਕਬੂਤਰੀ, ਮੂਹਰੋਂ ਮਾੜੀ ਜਿਹੀ ਕਾਲੀ ਨੋਕ, ਸਾਫ ਚਿੱਟੇ ਬਾਈ, ਖੱਟੀਆਂ ਅੱਖਾਂ ਬਾਈ ਇਹਦੀਆਂ। ਕਰੋ ਜੀ ਫਰਾਂ ਦਾ ਸ਼ੌਂਕ ਬਾਈ। ਆ ਲਓ ਜੀ, ਕਰੋ ਪੰਜੇ ਦਾ ਸ਼ੌਂਕ ਬਾਈ। ਲਓ ਬਾਈ ਜੀ, ਦੇਖੀ ਚਲੋ, ਕੱਲਾ ਕੱਲਾ ਚੈੱਕ ਕਰਾ ਦੇਣਾ ਤੁਹਾਨੂੰ ਅੱਜ ਕੱਲਾ ਕੱਲਾ। ਇਹਦਾ ਹੋਈ ਹੈ ਨਾ, ਆ ਦਿਖਾਤੀ ਆਪਣੇ ਪਹਿਲਾਂ। ਉਹ ਦੇਖੀ ਕਿਧਰੇ ਹੋਏ ਬੱਗੀ ਦੀ ਲੋਟਨੀਆਂ ਮਾਰਦੀ ਹੈ। ਲਓ ਬਾਈ ਜੀ, ਕਰੋ ਚੈੱਕ, ਲਾਲ ਸਿਰਾ ਬਾਈ ਇਹਦੀ, ਚਿੱਟੀਆਂ ਅੱਖਾਂ ਨੇ, ਪੂਰੀ ਨੋਕ ਹੈ ਬਾਈ ਜੀ। ਇਹਦੀ ਫੰਗਾ ਹੋ ਰਿਹਾ ਬਾਈ। ਲਓ ਬਾਈ ਜੀ, ਕਰੋ ਪੰਜਾਂ ਦਾ ਸ਼ੌਂਕ। ਲਿਆ ਵੀਡੀਓ ਨੂੰ ਇਹਦੇ ਕੋਲੋਂ। ਲਓ ਬਾਈ ਜੀ, ਕੱਲਾ ਕੱਲਾ ਕਬੂਤਰ ਚੈੱਕ ਕਰ ਲਓ, ਕੱਲਾ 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 ਕਬੂਤਰ ਦਿਖਾ ਦਿੰਦੇ ਆ ਬਾਈ ਜੀ ਤੁਹਾਨੂੰ। ਆ ਲਓ ਜੀ, ਕਰੋ ਚੈੱਕ, ਕੱਲਾ ਕੱਲਾ ਕਬੂਤਰ ਦਾ ਵਜੂਦ ਦਿਖਾਵਾਂਗੇ ਬਾਈ ਤੁਹਾਨੂੰ। ਕਰੋ ਚੈੱਕ ਬਾਈ ਜੀ।
ਕਬੂਤਰ ਸ਼ਾਨਦਾਰ ਆ ਬਾਈ ਪੂਰੇ। ਇਹ ਨੇ ਆਪਣੇ ਕੋਲ ਅੱਜ ਆਏ ਹੋਏ ਟੋਟਲ 4 ਤੇ 4 8 ਤੇ 4 12 ਹੈਗੇ ਆ ਬਾਈ, 15-20 ਪੀਸ ਆਏ ਹੋਏ। ਕਿਸੇ ਨੇ ਲੈਣੇ ਹੋਣ, ਇਕੱਠੇ ਚੱਕਣੇ ਇਕੱਠੇ ਚੱਕ ਲਓ, ਟੁੱਟਵੇਂ ਚੱਕਣੇ ਬਾਈ ਟੁੱਟਵੇਂ ਚੱਕ ਲਓ, ਪਰ ਲੈ ਕੇ ਉਰੋਂ ਜਾਣੇ ਪੈਣਗੇ ਬਾਈ ਜੀ। ਡਿਲੀਵਰੀ ਨਹੀਂ ਆਪਾਂ ਕਰਦੇ, ਠੀਕ ਹੈ ਜੀ, ਡਿਲੀਵਰੀ ਨਹੀਂ ਆਪਾਂ ਕਰਦੇ, ਲੈ ਕੇ ਉਰੋਂ ਹੀ ਜਾਣੇ ਪੈਣਗੇ। 300 ਦਾ ਇੱਕ ਆ ਬਾਈ ਜੀ, 600 ਦੇ ਦੋ ਹੈਗੇ। ਠੀਕ ਹੈ ਜੀ, ਕਬੂਤਰ ਕੱਲਾ ਕੱਲਾ ਚੈੱਕ ਕਰ ਲਓ ਬਾਈ। ਲਓ ਬਾਈ ਜੀ, ਕੱਲਾ ਕੱਲਾ ਕਬੂਤਰ ਦਿਖਾਵਾਂਗੇ ਤੁਹਾਨੂੰ, ਕੱਲਾ ਕੱਲਾ ਜਮਾਂ। ਇਹ ਨਹੀਂ ਵੀ ਤੁਹਾਨੂੰ ਨਾ ਦਿਖਾਈਏ। ਅਜੇ ਉਹ ਮੈਂ ਉੱਧਰ ਛੱਡ ਦੂੰਗਾ, ਫੜ ਕੇ ਰੱਖ ਕੇ ਦਿਖਾਉਣੇ ਆਪਾਂ ਸਾਰੀ। ਲਓ ਬਾਈ ਜੀ, ਹੁਣ ਕਬੂਤਰਾਂ ਨੂੰ ਇੱਥੇ ਛੱਡਦੇ ਆਪਾਂ ਤੇ ਦਿਖਾਉਣੇ ਕੱਲਾ ਕੱਲਾ ਕਬੂਤਰ ਬਾਈ, ਕੱਲਾ ਕੱਲਾ ਕਬੂਤਰ ਦਿਖਾਉਣੇ ਬਾਈ। ਲਓ ਬਾਈ ਜੀ, ਚੈੱਕ ਕਰੀ ਚੱਲਿਓ, ਫੇਰ ਨਾ ਕਿਹੋ ਵੀ ਸਾਨੂੰ ਦਿਖਾਇਆ ਨਹੀਂਗਾ। ਕੱਲਾ ਕੱਲਾ ਕਬੂਤਰ ਦਿਖਾਉਣਾ ਬਾਈ, ਕੱਲਾ ਕੱਲਾ ਬਾਈ। ਲਓ ਬਾਈ ਜੀ, ਦੇਖੀ ਚੱਲੋ, ਠੀਕ ਹੈ। ਲਓ ਬਾਈ ਜੀ, ਕੁਆਲਟੀਆਂ ਚੈੱਕ ਕਰੀ ਚੱਲੋ, ਕਬੂਤਰ ਦੇਖੀ ਚੱਲੋ ਬਾਈ। ਲਓ ਬਾਈ ਜੀ, ਕੱਲਾ ਕੱਲਾ ਚੈੱਕ ਕਰਾਉਣਾ। ਤੁਸੀਂ ਕਹਿੰਦੇ ਨੇੜਿਓਂ ਨਹੀਂ ਨਾ ਦਿਖਾਉਂਦੇ, ਅੱਜ ਨੇੜਿਓਂ ਹੀ ਦਿਖਾਵਾਂਗੇ ਆਪਾਂ ਬਾਈ ਤੁਹਾਨੂੰ, ਸਾਰੇ ਕਬੂਤਰ ਨੇੜਿਓਂ ਹੀ ਦਿਖਾਵਾਂਗੇ। ਲਓ ਬਾਈ ਜੀ, ਦੇਖੀ ਚੱਲੋ, ਅੱਜ ਤੁਹਾਨੂੰ ਦਿਖਾ ਦੇਣੇ ਆ। ਲਓ ਬਾਈ ਜੀ, ਕੱਲਾ ਕੱਲਾ ਚੈੱਕ ਕਰੋ, ਕੱਲਾ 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 ਚੈੱਕ ਕਰੋ, ਕੱਲਾ ਕੱਲਾ। ਆ ਕਰੀ ਬਾਈ ਬੰਦ ਫੋਨ ਜੇ ਤੂੰ। ਲਓ ਬਾਈ ਜੀ, ਕੱਲਾ ਕੱਲਾ ਚੈੱਕ ਕਰੋ। ਲਓ ਬਾਈ ਜੀ, ਦੇਖੀ ਚਲੋ, ਕੱਲਾ ਕੱਲਾ ਕਬੂਤਰ ਚੈੱਕ ਕਰਾਉਣਾ ਅੱਜ ਤੁਹਾਨੂੰ, ਕੱਲਾ ਕੱਲਾ ਬਾਈ, ਕੁਆਲਟੀਆਂ ਦਿਖਾਉਣੀਆਂ ਨੇ ਬਾਈ। ਲਓ ਬਾਈ ਜੀ, ਦੇਖੋ, ਸ਼ੌਂਕ ਦਾ ਐਨ ਸ਼ੌਂਕ ਕਰਾਵਾਂਗੇ। ਨਹੀਂ ਲੈਣੇ ਕੋਈ ਗੱਲ ਨਹੀਂ, ਨਾ ਵੀ ਲਿਓ, ਸ਼ੌਂਕ ਦਾ ਤੁਹਾਨੂੰ ਅੱਜ ਪੂਰਾ ਹੀ ਕਰਾਵਾਂਗੇ ਬਾਈ। ਲਓ ਬਾਈ ਜੀ, ਕਬੂਤਰ ਦੇਖੋ, ਪੂਰੇ ਸ਼ਾਨਦਾਰ ਕਬੂਤਰ ਆ ਬਾਈ, ਜਿਹੇ ਜਿਹੇ ਲੋਕ ਮੰਗਦੇ ਹੁੰਦੇ ਆ ਬਾਈ, ਉਹ ਚੀਜ਼ਾਂ ਨੇ ਬਾਈ ਇੱਧਰ। ਲਾਲ ਸਿਰੇ ਮੰਗਦੇ ਨੇ ਕੋਈ ਕਹੇ ਜੇ, ਉਹ ਚੀਜ਼ਾਂ ਹੀ ਨੇ ਬਾਈ ਉਰੇ। ਠੀਕ ਹੈ, ਛਾਤਰੀ ਦੇ ਕਬੂਤਰ ਆ ਬਾਈ ਸਾਰੇ। ਰੰਗ ਉਦੋਂ ਦੱਸਾਂਗੇ ਜਦੋਂ ਤੁਸੀਂ ਲੈਣ ਆ ਗਏ ਬਾਈ। ਛਾਤੀ ਦੇ ਰੰਗ ਆਪਾਂ ਉਦੋਂ ਦੱਸਾਂਗੇ ਬਾਈ ਜੀ, ਜਦੋਂ ਤੁਸੀਂ ਲੈਣ ਆਓਗੇ ਬਾਈ ਜੀ। ਕਰੋ ਜੀ ਕੱਲਾ ਕੱਲਾ ਚੈੱਕ। ਲਓ ਬਾਈ, ਐਨ ਤੁਹਾਨੂੰ ਸ਼ੌਂਕ ਕਰਾਇਆ ਅੱਜ ਪੂਰਾ ਐਨ ਤਣਾ ਤਣ। ਠੀਕ ਆ ਬਾਈ ਜੀ। ਲਓ ਜੀ ਮਿੱਤਰ, ਤੇ ਬਾਈ ਜੀ ਬਾਕੀ NAGRA PRODUCTION Facebook page ਨੂੰ ਵੀ ਫੋਲੋ ਕਰ ਲਓ ਤੇ NAGRA PRODUCTION YouTube channel ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਵਾਲਾ ਬਟਨ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਆਜਾ ਮਿੱਤਰਾ, ਮਾੜੇ ਪੱਖੇ ਮੂਹਰੇ ਖੜਦੇ ਆਪਾਂ। ਹੋਰ ਹਵਾ ਹੀ ਆਉਂਦੀ ਹੈ। ਤੇ ਬਾਈ ਜੀ ਬਾਕੀ ਆ ਦੇਖੋ ਆਪਣੇ ਕੋਲ ਕੱਪੜਾ ਪਿਆ ਹੈਗਾ, ਠੀਕ ਹੈ। ਤੇ ਆਹ ਠੱਲਾਂ ਹੁੰਦੀਆਂ ਆਪਣੇ ਕੋਲ ਪਲਾਸਟਿਕ ਦੀਆਂ। ਆਹ ਫੀਡਰ ਵੀ ਆ ਗਿਆ ਆਪਣੇ ਕੋਲ, ਬੱਚੇ ਪਾਲਣ ਵਾਲੇ ਫੀਡਰ ਨੇ ਬਾਈ, ਠੱਲਾਂ ਨੇ ਪਲਾਸਟਿਕ ਦੀਆਂ। ਤੇ ਆਹ ਆ ਗਈਆਂ ਤਾਂਬੇ ਦੀਆਂ ਠੱਲਾਂ ਬਾਈ, ਹਲਕੇ 'ਚ ਨੇ ਬਾਈ। ਤੇ ਆਹ ਆ ਗਿਆ ਬਾਈ ਜੀ ਸਿਲਵਰ ਦੀਆਂ ਠੱਲਾਂ, ਠੀਕ ਹੈ ਬਾਈ ਜੀ। ਪਲਾਸਟਿਕ ਦੀਆਂ ਠੱਲਾਂ ਨੇ, ਸਿਲਵਰ ਦੀਆਂ ਠੱਲਾਂ ਨੇ। ਕੱਪੜੇ ਆਪਣੇ ਕੋਲ ਬਾਈ ਦੇਖੋ, ਗੁਲਾਬੀ ਆ, ਲਾਲ ਆ, ਸਰਦਈ ਰੰਗ ਹੈ ਬਾਈ। ਆਹਾ ਇਹਦੀ ਬਾਈ ਜੀ ਸਰਦਈ ਰੰਗ ਦੀ 3 ਸਾਲ ਦੀ ਗਾਰੰਟੀ ਦਿੰਦੇ ਆਪਾਂ। ਆਹ ਦੂਏ ਰੰਗਾਂ ਦੀ ਗਾਰੰਟੀ ਨਹੀਂ ਹੁੰਦੀ ਆਪਣੇ ਕੋਲ, ਰੰਗ ਸਾਰੇ ਹੈਗੇ, ਪਰ ਆਹ ਰੰਗ ਦੀ ਆਪਾਂ 3 ਸਾਲਾਂ ਦੀ ਗਾਰੰਟੀ ਦਿੰਦੇ ਹਾਂ ਬਾਈ ਸਰਦਈ ਰੰਗ ਦੀ। ਜੇ 3 ਸਾਲਾਂ ਦੇ ਵਿੱਚ ਵਿੱਚ ਫੇਟ ਹੋ ਗਿਆ ਤਾਂ ਉਰੇ ਸਿੱਟ ਕੇ ਨਵਾਂ ਲਿਜਾ ਸਕਦੇ ਹੋ ਬਾਈ ਜੀ, ਠੀਕ ਹੈ। ਇਹ ਪਾਟੂਗੇ ਬਾਈ ਸਰਦੀ ਦੇ ਉੱਤੇ, ਯਾਨੀ ਕਿ ਫੇਟ ਨਹੀਂ ਹੋਊਗਾ, ਠੀਕ ਹੈ ਜੀ ਬਾਈ। ਤੇ ਬਾਈ ਜੀ ਬਾਕੀ ਐਡਰੈਸ ਆਪਾਂ ਤੁਸੀਂ ਜਾਣਦੇ ਹੋਗੇ, ਬਾਕੀ ਜੋ ਨਵੇਂ ਜੁੜੇ ਉਹਨਾਂ ਨੂੰ ਆਪਾਂ ਦੱਸ ਵੀ ਦਿੰਦੇ ਹਾਂ। ਐਡਰੈਸ ਹੈਗਾ ਆਪਣਾ ਪਿੰਡ ਨਾਗਰਾ ਬਾਈ, ਜ਼ਿਲ੍ਹਾ ਸੰਗਰੂਰ ਹੈ, ਨੇੜੇ ਜਿਉਣੇ ਮੋੜ ਵਾਲੇ ਮੋੜ ਨੇ ਬਾਈ ਜੀ। ਜੋ ਬੱਲੂ ਮੋੜ ਦਾ ਪਿੰਡ ਆ ਉਹ ਆਪਣੇ ਨੇੜੇ ਹੈ ਬਿਲਕੁਲ, ਠੀਕ ਹੈ ਬਾਈ ਜੀ।
ਤੇ ਫੋਨ ਨੰਬਰ ਮੇਰੇ ਤੋਂ ਦੁਬਾਰਾ ਸੁਣ ਲਓ। ਫੋਨ ਨੰਬਰ ਹੈਗਾ ਮੇਰਾ 8872801437 ਮੇਰਾ ਫੋਨ ਨੰਬਰ ਹੈ ਬਾਈ ਜੀ। ਠੀਕ ਹੈ ਜੀ। ਕਿਸੇ ਨੇ ਕਬੂਤਰ ਲੈਣੇ ਹੋਣ ਤਾਂ ਆਪਣੇ ਘਰੋਂ ਆ ਕੇ ਲਿਜਾ ਸਕਦਾ ਬਾਈ ਜੀ। ਠੀਕ ਹੈ ਜੀ ਬਾਈ, ਆਪਣੇ ਘਰੋਂ ਕਬੂਤਰ ਮਿਲਦੇ ਆ ਬਾਈ। ਆਹ ਦੇਖੋ, ਆਹ ਪੈਕ ਕਰਨ ਖਾਤਰ ਆਪਣੀਆਂ ਪੇਟੀਆਂ ਰੱਖੀਆਂ ਨੇ। ਕੋਈ ਉਹ ਨਹੀਂ ਹੈਗਾ ਤੁਹਾਨੂੰ ਪੈਕ ਕਰਕੇ ਦੇਵਾਂਗੇ ਬਾਈ, ਕੋਈ ਇਹ ਨਹੀਂ ਤੁਹਾਨੂੰ ਝੋਲੇ 'ਚ ਪਾ ਕੇ ਫੜਾ ਦਿੰਦੇ। ਆਹ ਪੇਟੀਆਂ ਆਪਣੀਆਂ ਐਸੇ ਕਰਕੇ ਰੱਖੀਆਂ ਨੇ ਵੀ ਆਪਾਂ ਪੈਕ ਕਰਕੇ ਚੰਗੀ ਤਰ੍ਹਾਂ ਕਬੂਤਰ ਸੇਫ ਹੋ ਕੇ ਜਾਣ ਬਾਈ ਜੀ। ਠੀਕ ਹੈ ਜੀ ਬਾਈ। ਤੇ ਬਾਕੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।